ਜ਼ਿਲ੍ਹਾ ਪ੍ਰਧਾਨ ਅਮਨਦੀਪ ਸਿੰਘ ਸੰਧੂ ਨੇ ਸ਼ਾਹਪੁਰ ਕੰਡੀ ਵਿੱਚ ਕੀਤੀ ਬਲਾਕ ਪੱਧਰ ਤੇ ਮੀਟਿੰਗ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਅਮਨਦੀਪ ਸਿੰਘ ਸੰਧੂ ਵੱਲੋਂ ਬਲਾਕ ਪੱਧਰ ਉੱਤੇ ਇੱਕ ਵਿਸ਼ੇਸ਼ ਮੀਟਿੰਗ ਸਮਾਜ ਸੇਵਕ ਸ਼ਾਹਪੁਰ ਕੰਡੀ ਸੋਹਨ ਲਾਲ ਦੇ ਨਿਵਾਸ ਸਥਾਨ ਉੱਤੇ ਕੀਤੀ, ਜਿਸ ਵਿੱਚ ਉਹਨਾਂ ਵੱਲੋਂ ਆਏ ਹੋਏ ਲੋਕਾਂ, ਸਰਪੰਚਾਂ ਅਤੇ ਪੰਚਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸਿੰਘ ਸੰਧੂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਵੱਲੋਂ ਪਿੰਡਾਂ-ਪਿੰਡਾਂ ਦੇ ਵਿੱਚ ਜਾ ਕੇ ਬਲਾਕ ਪੱਧਰ ਉੱਤੇ ਮੀਟਿੰਗਾਂ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਜਾ ਰਿਹਾ ਹੈ ਅਤੇ ਉਹਨਾਂ ਦਾ ਹੱਲ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸ਼ਾਹਪੁਰ ਕੰਡੀ ਵਿੱਚ ਵੀ ਬਹੁਤ ਸਾਰੀਆਂ ਸਮੱਸਿਆਵਾਂ ਵੇਖਣ ਨੂੰ ਮਿਲੀਆਂ ਹਨ ਅਤੇ ਇਹਨਾਂ ਸਮੱਸਿਆਵਾਂ ਦਾ ਜਲਦ ਹੀ ਹੱਲ ਕਰ ਦਿੱਤਾ ਜਾਵੇਗਾ। ਇਸ ਮੌਕੇ ਆਪਣੇ ਹੱਕਾਂ ਲਈ ਲੜ ਰਹੇ ਬੈਰਾਜ ਔਸਤੀ ਸੰਘਰਸ਼ ਕਮੇਟੀ ਦੇ ਮੈਂਬਰਾਂ ਵੱਲੋਂ ਵੀ ਇੱਕ ਮੰਗ ਪੱਤਰ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸਿੰਘ ਸੰਧੂ ਨੂੰ ਦਿੱਤਾ ਗਿਆ ਅਤੇ ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਬਾਰੇ ਵੀ ਦੱਸਿਆ। ਇਸ ਮੌਕੇ ਉਹਨਾਂ ਨਾਲ ਸਮਾਜ ਸੇਵਕ ਸੋਹਣ ਲਾਲ, ਸਰਪੰਚ ਕਰਤਾਰ ਚੰਦ ਅਵਾਨ, ਸਰਪੰਚ ਸੁਰਿੰਦਰ ਮੱਟੀ, ਸਰਪੰਚ ਕਰਨੈਲ ਸਿੰਘ ਅੜੇਲੀ, ਸਮਾਜ ਸੇਵਕ ਬਿੱਕੂ ਗੁਲੇਰੀਆ ਕੋਟ, ਸਰਪੰਚ ਸਿਕੰਦਰ ਸਿੰਘ ਅਤੇ ਹੋਰ ਵੀ ਪਿੰਡਾਂ ਦੇ ਸਰਪੰਚ, ਪੰਚ ਮੌਜੂਦ ਰਹੇ। ਆਓ ਜਾਣਦੇ ਹਾਂ ਕੀ ਕਹਿਣਾ ਹੈ ਅਮਨਦੀਪ ਸਿੰਘ ਸੰਧੂ ਦਾ।
ਦੇਖੋ, ਮੈਂ ਧਾਰ ਬਲਾਕ ਹੀ ਨਹੀਂ, ਮੈਂ ਪੂਰੇ ਡਿਸਟ੍ਰਿਕਟ ਦੇ ਵਿੱਚ ਘੱਟ ਤੋਂ ਘੱਟ ਮਿਨੀਮਮ ਦੋ ਬਲਾਕ ਡੇਲੀ ਦੇ ਕਵਰ ਕਰਦਾ ਪਿਆ। ਆਪਣੇ ਸੰਗਠਨ ਲੋਕ ਦੇ ਸਾਰੇ ਮੈਂਬਰਾਂ ਨੂੰ ਮਿਲਦਾ ਪਿਆ, ਉਹਨਾਂ ਦੀ ਮੁਸ਼ਕਲਾਂ ਨੂੰ ਸੁਣਦਾ ਪਿਆ ਤੇ ਜੋ ਅਸੀਂ ਪ੍ਰੋਸੈਸ ਬਣਾਇਆ ਮੁਸ਼ਕਲਾਂ ਸਾਰੀਆਂ ਹੱਲ ਕਰਨ ਦਾ, ਉਹਦੇ ਵਿਚਾਰ ਵਟਾਂਦਰਾ ਵੀ ਕਰ ਰਹੇ ਹਾਂ ਤੇ ਜਿੱਥੋਂ ਤੱਕ ਹੋ ਸਕਦਾ ਹੈ ਜ਼ਿਆਦਾ ਤੋਂ ਜ਼ਿਆਦਾ ਮੁਸ਼ਕਿਲਾਂ ਸੌਰਟ ਆਊਟ ਵੀ ਕਰ ਰਿਹਾ। ਤੇ ਜੇਕਰ ਕੋਈ ਇਦਾਂ ਦੀ ਮੁਸ਼ਕਿਲ ਹੈਗੀ ਹੈ ਜੋ ਮੇਰੇ ਹੱਥ ਪੱਲੇ ਨਹੀਂ ਹੈ, ਮੇਰੇ ਵੱਸ 'ਚ ਨਹੀਂ ਹੈ, ਉਹ ਫਿਰ ਕਿਸ ਡਿਪਾਰਟਮੈਂਟ 'ਚ ਜਾਣੀ ਹੈ, ਕਿਹੜੇ ਮੰਤਰੀ ਕੋਲ ਜਾਣੀ ਹੈ, ਮੈਂ ਉੱਥੋਂ ਤੱਕ ਵੀ ਪਹੁੰਚਾ ਰਿਹਾ। ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ ਹੈ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਇਹ ਸਾਡਾ ਫਰਜ਼ ਹੈ ਕਿ ਅਸੀਂ ਗ੍ਰਾਸਰੂਟ ਲੈਵਲ ਤੇ ਹਰ ਬੰਦੇ ਦਾ, ਹਰ ਵਰਗ ਦਾ ਕੰਮ ਕਰੀਏ ਤੇ ਉਹਨਾਂ ਦੀ ਸਾਰੀਆਂ ਮੁਸ਼ਕਲਾਂ ਸੌਰਟ ਆਊਟ ਕਰੀਏ। ਖਾਸ ਕਰਕੇ ਜੋ ਧਾਰ ਬਲਾਕ ਵਾਲਾ ਏਰੀਆ ਹੈ, ਸੁਜਾਨਪੁਰ ਕੰਡੀ ਬੈਲਟ ਜੋ ਹੈਗਾ ਪੂਰਾ, ਇੱਥੇ ਵਾਕਿਆ ਹੀ ਬਹੁਤ ਧਿਆਨ ਦੇਣ ਦੀ ਲੋੜ ਹੈ, because ਅੱਜ ਤੱਕ ਪਿਛਲੇ 75 76 ਸਾਲਾਂ ਤੋਂ ਇਹ ਵਾਲਾ ਪੂਰਾ ਏਰੀਆ ਜਿਹੜਾ ਹੈ ਨਿਗਲੈਕਟਡ ਕੀਤਾ ਗਿਆ ਹੈ ਹਰ ਇੱਕ ਸਰਕਾਰ ਵੱਲੋਂ। ਤੇ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਇੱਥੇ ਬਹੁਤ ਸਾਰੇ ਡਿਵੈਲਪਮੈਂਟ ਦੇ ਕਾਰਜ ਵੀ ਕਰ ਰਹੀ ਹੈ। ਆਮ ਆਦਮੀ ਪਾਰਟੀ ਇਸ ਪੂਰੇ ਖੇਤਰ ਨੂੰ ਬਹੁਤ ਵਧੀਆ ਤਰੀਕੇ ਨਾਲ ਡਿਵੈਲਪ ਕਰਨਾ ਚਾਹੁੰਦੀ ਹੈ। ਮੈਂ ਪਰਸਨਲੀ ਹਰ ਥਾਂ ਤੇ ਗੱਲ ਕਰਨਾ ਹੈ ਕਿ ਇਹ ਵਾਲਾ ਜੋ ਕੰਡੀ ਬੈਲਟ ਵਾਲਾ ਏਰੀਆ ਹੈਗਾ ਆ, ਧਾਰ ਵਾਲਾ ਜੋ ਏਰੀਆ ਹੈ ਪੂਰਾ, ਮੇਰੇ ਵਾਸਤੇ ਬਹੁਤ ਵੱਡਾ ਇੱਕ ਟੂਰਿਸਟ ਹੱਬ ਹੈ, ਟੂਰਿਸਟ ਸਪੌਟ ਹੈ। ਇਹਨੂੰ ਉਸ ਲੈਵਲ ਦੀ ਪ੍ਰਮੋਸ਼ਨ ਦੇਣੀ ਚਾਹੀਦੀ ਹੈ ਤੇ ਇੱਥੇ ਇੱਕ ਬਹੁਤ ਵਧੀਆ ਐਜੂਕੇਸ਼ਨ ਸੈਂਟਰ ਬਣਨਾ ਚਾਹੀਦਾ ਹੈ, ਜੋ ਕਿ ਅੱਜ ਜੇਕਰ ਤੁਸੀਂ ਗੱਲ ਕਰੋ ਦੇਹਰਾਦੂਨ ਦੀ, ਤੇ ਜਿੱਦਾਂ ਉੱਥੇ ਇੱਕ ਐਜੂਕੇਸ਼ਨ ਸੈਂਟਰ ਬਣਿਆ, ਸਾਡੇ ਇਸ ਸੁਜਾਨਪੁਰ ਦੇ ਵਿੱਚ, ਧਾਰ ਬਲਾਕ ਦੇ ਵਿੱਚ ਵੀ ਐਜੂਕੇਸ਼ਨ ਸੈਂਟਰ ਬਣਨਾ ਚਾਹੀਦਾ ਹੈ, because ਇਹ ਟਰਾਈ ਸਟੇਟ ਦਾ ਕੋਰੀਡੋਰ ਹੈ। ਇਹ ਪੰਜਾਬ ਨੂੰ ਵੀ ਰਸਤਾ ਕਨੈਕਟ ਕਰਦਾ ਹੈ, ਜੰਮੂ ਨੂੰ ਵੀ ਕਰਦਾ ਹੈ, ਕਸ਼ਮੀਰ ਨੂੰ ਵੀ ਕਰਦਾ ਹੈ, ਉਹਦੇ ਨਾਲ ਨਾਲ ਹਿਮਾਚਲ ਨੂੰ ਵੀ ਕਰਦਾ ਹੈ। ਸਾਡੇ ਕੋਲ ਇੱਥੇ ਹਰ ਇੱਕ ਪਾਸਿਓਂ, ਹਰ ਇੱਕ ਸਟੇਟ ਤੋਂ ਲੋਕ ਆ ਰਹੇ ਨੇ ਤੇ ਇੱਥੇ ਬਹੁਤ ਜ਼ਿਆਦਾ ਟੂਰਿਜ਼ਮ ਵਧੀਆ ਤਰੀਕੇ ਦੇ ਨਾਲ ਹੋ ਸਕਦਾ, ਐਸਟੈਬਲਿਸ਼ ਹੋ ਸਕਦਾ ਹੈ।
ਸੰਧੂ ਸਾਹਿਬ, ਇੱਕ
ਦੇਖੋ, ਸਾਡੇ ਪੰਜਾਬ ਸਰਕਾਰ ਨੇ ਜਦੋਂ ਦੀ ਸਰਕਾਰ ਦੇ ਵਿੱਚ ਆਈ ਹੈ, ਹੁਣ 70,000 ਤੋਂ ਵੱਧ ਨੌਕਰੀਆਂ ਅਸੀਂ ਦੇ ਚੁੱਕੇ ਹਾਂ ਪੂਰੇ ਪੰਜਾਬ ਦੇ ਵਿੱਚ। ਪੱਕੇ ਤੌਰ ਤੇ ਨੌਕਰੀਆਂ ਦਿੱਤੀਆਂ, ਸਹੀ ਠੋਸ ਨੌਕਰੀਆਂ ਦਿੱਤੀਆਂ। ਇਹ ਕਾਂਗਰਸ ਵਾਂਗੂ ਤੇ ਦੂਸਰੀ ਪਾਰਟੀਆਂ ਵਾਂਗੂ ਕੋਈ ਦਿਖਾਵਾ ਨਹੀਂ ਕੀਤਾ ਕਿ ਨੌਕਰੀ ਦਾ ਮੰਗ ਪੱਤਰ ਦੇਤਾ ਤੇ ਬਾਅਦ ਦੇ ਵਿੱਚ ਉਹ ਵਿਚਾਰੇ ਕੋਰਟ ਕਚਹਿਰੀਆਂ ਦੇ ਧੱਕੇ ਹੀ ਖਾਂਦੇ ਰਹਿ ਰਹੇ। ਠੀਕ ਹੈ, ਹਾਂ, ਇੱਥੇ ਜ਼ਰੂਰ ਦੋ ਹੀ ਤਰ੍ਹਾਂ ਦੀ ਇੰਡਸਟਰੀ ਮੈਂ ਇੱਥੇ ਦੇਖ ਰਿਹਾ, ਜਾਂ ਤਾਂ ਇੱਥੇ ਕਿਸਾਨ ਹੈਗੇ ਨੇ ਤੇ ਜਾਂ ਇੱਥੇ ਨੌਕਰੀ ਪੇਸ਼ੇ ਵਾਲੇ ਸਾਰੇ ਲੋਕ ਨੇ, ਖਾਸ ਕਰਕੇ ਜੋ ਡੈਮ ਦੇ ਨਾਲ ਨੌਕਰੀਆਂ ਦੇ ਵਿੱਚ ਐਫੀਲੀਏਟਡ ਲੋਕ ਨੇ। ਠੀਕ ਹੈ, ਡੈਫੀਨੇਟਲੀ ਜਦੋਂ ਇੱਥੇ ਗਰੋਥ ਆ ਗਈ, ਜਦੋਂ ਇੱਥੇ ਇੰਡਸਟਰੀ ਆਉਣੀ ਸ਼ੁਰੂ ਹੋ ਗਈ, ਠੀਕ ਹੈ, ਤੇ ਆਪੇ ਹੀ ਇਹ ਪੂਰੇ ਲੈਂਡ ਵੀ ਡਿਵੈਲਪ ਹੋਊਗਾ, ਏਰੀਆ ਡਿਵੈਲਪ ਹੋਊਗਾ। ਉਹਦੇ ਨਾਲ ਨਾਲ ਪੰਜਾਬ ਸਰਕਾਰ ਦਾ ਉਪਰਾਲਾ ਤਾਂ ਚੱਲਦਾ ਹੀ ਪਿਆ ਹੈ। ਇੱਥੇ ਅਸੀਂ ਵੱਧ ਤੋਂ ਵੱਧ ਇਨਵੈਸਟਮੈਂਟ ਕਰਾਂਗੇ, ਵੱਧ ਤੋਂ ਵੱਧ ਚੀਜ਼ਾਂ ਲੈ ਕੇ ਆਵਾਂਗੇ, ਤਾਂ ਹੀ ਇੱਥੇ ਦੇ ਲੋਕਲ ਰੋਜ਼ਗਾਰ ਵੀ ਉਹਦੇ ਨਾਲ ਵਧੇਗਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.